ਜਲੰਧਰ ਪੁਲਿਸ ਨੂੰ ਮਿਲੀ ਹੈ ਵੱਡੀ ਕਾਮਯਾਬੀ। ਅੰਤਰਰਾਜੀ ਹਥਿਆਰਾਂ ਦੀ ਤਸਕਰੀ ਦੇ ਖਿਲਾਫ ਪੁਲਿਸ ਤਸਕਰੀ ਦੇ ਨੈਟਵਰਕ ਦਾ ਪੁਲਿਸ ਵੱਲੋਂ ਪਰਦਾਫਾਸ਼ ਕੀਤਾ ਗਿਆ। ਗਿਰੋਹ ਦਾ ਇੱਕ ਮੈਂਬਰ ਸਣੇ ਪੰਜ ਪਿਸਤੌਲ ਬਰਾਮਦ ਕੀਤੇ ਗਏ ਨੇ ਤੇ ਮੱਧ ਪ੍ਰਦੇਸ਼ ਤੋਂ ਪੰਜਾਬ ਲਿਆਏ ਗਏ ਨੇ ਹਥਿਆਰ। ਸੋ ਜਲੰਧਰ ਪੁਲਿਸ ਨੂੰ ਮਿਲੀ ਹੈ ਵੱਡੀ ਕਾਮਯਾਬੀ, ਜਿੱਥੇ ਕਿ ਇਹ ਪਰਦਾਫਾਸ਼ ਕੀਤਾ ਗਿਆ ਹੈ। ਸੋ ਜਲੰਧਰ ਪੁਲਿਸ ਨੂੰ ਮਿਲੀ ਹੈ ਬੇਹੱਦ ਵੱਡੀ ਕਾਮਯਾਬੀ, ਜਿੱਥੇ ਕਿ ਮੁਲਜ਼ਮਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ।
ਜਲੰਧਰ ਦਿਹਾਤੀ ਪੁਲਿਸ ਨੇ ਇੱਕ ਵਾਰੀ ਫਿਰ ਅਹ, ਇੱਕ ਜਿਹੜਾ ਵੈਪਨਸ ਦਾ, ਇਲੀਗਲ ਵੈਪਨਸ ਦਾ ਮੋਡਿਊਲ ਜਿਹੜਾ ਉਹ ਬਸਟ ਕੀਤਾ ਹੈਗਾ। ਇਹਦੇ ਵਿੱਚ ਪੰਜਾਬ ਦਾ ਇੱਕ ਬਦਨਾਮ ਮੁੰਡਾ ਹੈਗਾ ਅਹ, ਲੰਡਾ ਹਰੀਕੇ ਦਾ। ਇਹ ਕਾਫੀ ਨੋਟੋਰੀਅਸ ਬੰਦਾ ਹੈਗਾ, ਕਾਫੀ ਕੰਮਾਂ ਦੇ ਵਿੱਚ ਇਹਦੀ ਸ਼ਮੂਲੀਅਤ ਹੈਗੀ ਆ ਵੱਡਿਆਂ 'ਚ। ਇਹਨੇ ਆਪਣੇ ਨਾਲ ਥੱਲੇ ਦੋ ਬੰਦੇ ਜਿਹੜਾ ਇਹਦਾ ਐਕਸਟੋਰਸ਼ਨ ਰੈਕੇਟ ਚਲਾ ਰਹੇ ਸੀਗੇ, ਇੱਕ ਜਗਦੀਪ ਸਿੰਘ ਉਰਫ ਜੱਗਾ ਫੂਕੀਵਾਲ ਔਰ ਇੱਕ ਪਵਨ ਕੁਮਾਰ ਉਰਫ ਪੰਮਾ ਪਾਊਡਰ ਕਹਿੰਦੇ ਉਹਨੂੰ। ਉਹ ਲੰਡੇ ਦੇ ਬਿਹਾਫ ਤੇ ਜਿਹੜੀਆਂ ਐਕਸਟੋਰਸ਼ਨ ਕਾਲਸ ਜਿਹੜੀਆਂ ਉਹ ਕਰਦੇ ਸੀਗੇ ਔਰ ਲੋਕਾਂ ਨੂੰ ਡਰਾ ਕੇ ਪੈਸੇ ਦੀ ਮੰਗ ਕਰਦੇ ਸੀ। ਇਹਨੂੰ ਰੈਕੇਟ ਨੂੰ ਸਾਡੇ ਸੀਆਈਏ ਨੇ ਜਲੰਧਰ ਦਿਹਾਤੀ ਦੇ ਨੇ ਇੰਸਪੈਕਟਰ ਪੁਸ਼ਪ ਬਾਲੀ ਦੀ ਰਹਿਨੁਮਾਈ ਚ ਬਸਟ ਕੀਤਾ। ਇਹ ਸਾਰੇ ਆਪਰੇਸ਼ਨ ਨੂੰ ਮੈਡਮ ਜਸਰੂਪ ਐਸਪੀ ਡੀ ਔਰ ਸਰਵਨਜੀਤ ਜੀ ਡੀਐਸਪੀ ਡੀ, ਇਹਨਾਂ ਨੇ ਸੁਪਰਵਾਈਜ਼ ਕੀਤਾ। ਅਸੀਂ ਦੋ ਅਕਤੂਬਰ ਤੋਂ ਹੀ ਇਸ ਮੋਡਿਊਲ ਨੂੰ ਜਿਹੜਾ ਹੈਗਾ ਇਹਦੇ ਪਿੱਛੇ ਲੱਗੇ ਹੋਏ ਸੀਗੇ। ਇਹਨਾਂ ਨੇ ਪਹਿਲਾ ਬੰਦਾ ਜਿਹੜਾ ਜਿਉਣਾ ਹੈਗਾ, ਉਹਨੂੰ ਅਰੈਸਟ ਕਰ ਲਿਆ ਸੀਗਾ। ਇਹਦੀ ਅਰੈਸਟ ਤੋਂ ਇਹਨਾਂ ਨੇ ਵੈਪਨ ਜਿਹੜੇ ਪਿਸਟਲ ਹੈਗੇ, ਇਲੀਗਲ ਪਿਸਟਲ, ਉਹ ਬਰਾਮਦ ਕੀਤੇ। ਇੱਕ ਵੈਪਨ ਇਹਦੇ ਕੋਲ ਸ਼ਰੇਆਮ ਮਿਲ ਗਿਆ ਸੀ, ਬਾਕੀ ਇਹਦੇ ਕੋਲ ਇੱਕ ਪਾਊਚ ਬਰਾਮਦ ਹੋਇਆ, ਉਹਦੇ ਵਿੱਚੋਂ ਵੈਪਨ ਬਰਾਮਦ ਹੋਏ। ਜਿਹੜਾ ਇਹ ਜਿਉਣਾ ਹੈਗਾ, ਅਹ ਜਿਹਨੂੰ ਅਰੈਸਟ ਕੀਤਾ ਹੈਗਾ ਅਸੀਂ ਇੱਕ ਅਕਿਊਜ਼ ਨੂੰ, ਇਹਦੀ ਲੰਬੀ ਚੌੜੀ ਸੁਨੀਲ ਕੁਮਾਰ ਏਲੀਅਸ ਜਿਉਣਾ ਇਹਦੀ ਬੈਕਗ੍ਰਾਉਂਡ ਹੈਗੀ ਆ। ਪਹਿਲਾਂ ਵੀ ਇਹ ਵੈਪਨ ਸਪਲਾਇਰ ਰਿਹਾ ਹੈਗਾ। ਹੁਣ ਜਿਹੜੇ ਮੈਂ ਨਾਮ ਪਹਿਲਾਂ ਲਏ ਸੀਗੇ, ਉਹਨਾਂ ਬੰਦਿਆਂ ਨੇ ਇਹਨੂੰ ਅੱਗੇ ਆਪਣੇ ਹਾਇਰ ਕਰ ਲਿਆ ਸੀ ਔਰ ਇਹਦੇ ਰਾਹੀਂ ਉਹ ਜਿਹੜੇ ਐਮਪੀ ਤੋਂ, ਮੱਧ ਪ੍ਰਦੇਸ਼ ਤੋਂ ਜਿਹੜੇ ਵੈਪਨ ਹੈਗੇ ਆ, ਉਹ ਪੰਜਾਬ 'ਚ ਸਪਲਾਈ ਕਰਵਾ ਰਹੇ ਸੀਗੇ ਔਰ ਇਹਨਾਂ ਵੈਪਨਸ ਤੋਂ ਜਿਹੜਾ ਉਹ ਆਪਣਾ ਐਕਸਟੋਰਸ਼ਨ ਰੈਕੇਟ ਤੇ ਕਿਸੇ ਦੇ ਗੋਲੀਆਂ ਗੇਟ ਤੇ ਮਰਾਤੀਆਂ, ਕਿਸੇ ਦੇ ਘਰਾਂ ਤੇ ਕਰਾਤੀ ਫਾਇਰਿੰਗ, ਕਿਸੇ ਦੇ ਦੁਕਾਨਾਂ ਤੇ ਕਰਾਤੀ, ਤਾਂ ਕਿ ਲੋਕਾਂ ਨੂੰ ਡਰਾ ਲਈਏ ਔਰ ਡਰਾ ਕੇ ਅਸੀਂ ਉਹਨਾਂ ਤੋਂ ਜਿਹੜੀ ਐਕਸਟੋਰਸ਼ਨ ਜਿਹੜੀ ਹੈਗੀ ਉਹਦੀ ਡਿਮਾਂਡ ਕਰੀਏ।